ਉਮੀਦ ਜਤਾਈ ਜਾ ਰਹੀ ਹੈ ਕਿ 8.5 ਕਰੋੜ ਰੁਪਏ ਦੇ ਨਾਲ ਤਕਰੀਬਨ ਲਾਗਤ ਦੇ ਨਾਲ ਜੋ ਇਹ ਪੁਲ ਹੈ, ਇਹ ਰੈਨੋਵੇਟ ਹੋਊਗਾ ਸਰ, ਦੁਬਾਰਾ ਬਣਾਇਆ ਜਾਊਗਾ।
ਜਦੋਂ ਵੀ ਅਸੀਂ ਕਿਸੇ ਫੰਕਸ਼ਨ 'ਤੇ ਇਕੱਠੇ ਹੁੰਦੇ ਸੀਗੇ, ਤੁਹਾਡਾ ਵੀ ਸਵਾਲ ਇਹੀ ਹੁੰਦਾ ਸੀ ਕਿ ਪੁਲ ਦਾ ਕੀ ਬਣੇਗਾ, ਤੁਸੀਂ ਲਾਰੇ ਲਾ ਰਹੇ ਹੋ, ਪਿਛਲੀਆਂ ਸਰਕਾਰਾਂ ਲਾਰੇ ਲਾਉਂਦੀਆਂ ਚਲੀ ਗਈਆਂ, ਇਹ ਨਾ ਹੋਵੇ ਕਿ ਇਹ 5 ਸਾਲ ਨਿਕਲ ਜਾਣ। ਔਰ ਮੈਂ ਤੁਹਾਨੂੰ ਹਰ ਵਾਰੀ ਇਹੀ ਕਹਿੰਦਾ ਸੀਗਾ ਕਿ ਉਹ ਦਿਨ ਦੂਰ ਨਹੀਂ ਜਿਸ ਦਿਨ ਅਸੀਂ ਆਪ ਆ ਕੇ ਪੁਲ ਦਾ ਸ਼ੁਭਾਰੰਭ ਕਰਾਂਗੇ ਔਰ ਲੋਕਾਂ ਦੀ ਸੋਚ ਤੇ, ਜੋ ਅਸੀਂ ਲੋਕਾਂ ਦੀ ਸੋਚ ਆ, ਉਸ ਤੇ ਪਹਿਰਾ ਦੇਵਾਂਗੇ।
ਮੈਂ ਪਬਲਿਕ ਨੂੰ ਸ਼ੋਰਿਟੀ ਦਿੰਦਾ, ਐਮਐਲਏ ਸਾਹਿਬ ਨੂੰ ਸ਼ੋਰਿਟੀ ਦਿੰਦਾ, ਵਿਦਇਨ ਦਾ ਟਾਈਮ ਫਰੇਮ ਜਿੰਨਾ ਅਸੀਂ ਵਰਕ ਅਲਾਟ ਕੀਤਾ ਹੈ, ਉਸ ਤੋਂ ਕੁਛ ਦਿਨ ਪਹਿਲਾਂ ਹੀ ਇਹਨੂੰ ਕੰਪਲੀਟ ਕਰਕੇ ਪਬਲਿਕ ਲਈ ਖੋਲ੍ਹ ਦਿੱਤਾ ਜਾਏਗਾ। ਇਹਦੀ ਲਾਗਤ 8 ਕਰੋੜ 62 ਲੱਖ ਰੁਪਏ ਹੈ।
ਜਿਹੜੇ 5 ਸਾਲ ਦਾ ਪੁਲ ਬੰਦ ਪਿਆ ਸੀ, ਉਹਦੇ ਐਸਟੀਮੇਟ ਬਣਵਾ ਕੇ, ਵਰਕ ਆਰਡਰ ਦਵਾ ਕੇ ਤਕਰੀਬਨ 8 ਕਰੋੜ 62 ਲੱਖ ਦੀ ਲਾਗਤ ਦੇ ਨਾਲ ਇਹ ਪੁਲ ਬਣਨ ਜਾ ਰਿਹਾ।
ਵਰਕ ਅਲਾਟ ਕਰਤਾ ਹੈ, ਜਿਸ ਕੰਪਨੀ ਨੂੰ ਅਲਾਟ ਕੀਤਾ ਹੈ, ਉਹਦਾ ਨਾਮ ਹੈ ਮੈਸਰਜ਼ ਭੁੱਲਰ ਕੰਸਟਰਕਸ਼ਨ। ਇਹ ਬ੍ਰਿਜਾਂ ਦੀ ਮਾਹਰ ਹੈ, ਪਿਛਲੇ ਕਈ ਸਾਲਾਂ ਤੋਂ ਇਹ ਬ੍ਰਿਜ ਬਣਾ ਰਹੀ ਹੈਗੀ ਹੈ। ਤੇ ਇਹ ਮੈਂ ਪਬਲਿਕ ਨੂੰ ਸ਼ੋਰਿਟੀ ਦਿੰਦਾ, ਐਮਐਲਏ ਸਾਹਿਬ ਨੂੰ ਸ਼ੋਰਿਟੀ ਦਿੰਦਾ, ਵਿਦਇਨ ਦਾ ਟਾਈਮ ਫਰੇਮ ਜਿੰਨਾ ਅਸੀਂ ਵਰਕ ਅਲਾਟ ਕੀਤਾ ਹੈ, ਉਸ ਤੋਂ ਕੁਛ ਦਿਨ ਪਹਿਲਾਂ ਹੀ ਇਹਨੂੰ ਕੰਪਲੀਟ ਕਰਕੇ ਪਬਲਿਕ ਲਈ ਖੋਲ੍ਹ ਦਿੱਤਾ ਜਾਏਗਾ। ਇਹਦੀ ਲਾਗਤ 8 ਕਰੋੜ 62 ਲੱਖ ਰੁਪਏ ਹੈਗੀ।
ਯਾਨੀ ਇਸ ਨੂੰ ਤਕਰੀਬਨ ਕਿੰਨੇ ਮਹੀਨੇ 'ਚ
9 ਮੰਥ।
9 ਮਹੀਨੇ ਦੇ ਵਿੱਚ।
ਆਉਣ ਵਾਲੇ ਸਤੰਬਰ ਤੋਂ ਪਹਿਲਾਂ ਹੀ ਸਾਡੀ ਕੋਸ਼ਿਸ਼ ਹੋਏਗੀ ਕਿ ਐਡਵਾਂਸ ਕੰਮ ਕੰਪਲੀਟ ਕਰਕੇ ਪਬਲਿਕ ਨੂੰ ਖੋਲ੍ਹ ਦਿੱਤਾ ਜਾਵੇ।
ਕਹਿੰਦੇ ਆ 12 ਸਾਲਾਂ ਬਾਅਦ ਤਾਂ ਰੂੜੀ ਦੀ ਵੀ ਸੁਣੀ ਜਾਂਦੀ ਹੈ। ਸ਼ਾਇਦ ਹੁਣ ਜ਼ਿਲ੍ਹਾ ਜਲੰਧਰ ਬਾਈਪਾਸ ਤੋਂ Ludhiana ਨੂੰ ਐਂਟਰ ਕਰਦੇ ਹੋ, ਬੁੱਢੇ ਦਰਿਆ ਉੱਪਰ ਬਣੇ ਪੁਲ ਦੀ ਹੁਣ ਸੁਣਨ ਜਾ ਰਹੀ ਹੈ। ਐਮਐਲਏ ਸਾਹਿਬ, ਕਿਤੇ ਨਾ ਕਿਤੇ ਬੜੀ ਇੱਕ ਵੱਡਾ ਹੁਣ ਇਹ ਉਪਰਾਲਾ ਬਣ ਰਿਹਾ ਹੈ। 9 ਮਹੀਨੇ ਕਿਹਾ ਜਾ ਰਿਹਾ ਤੁਹਾਡੇ ਵੱਲੋਂ, ਵਾਕਈ 9 ਮਹੀਨਿਆਂ 'ਚ 8 ਕਰੋੜ ਦੀ ਲਾਗਤ ਦੇ ਨਾਲ ਇਹ ਪੁਲ ਤਿਆਰ ਹੋ ਰਿਹਾ। ਹੋਰ ਕੀ ਕਹਿੰਦੇ, ਦੱਸੋ?
ਮੈਂ ਤਾਂ ਤੁਹਾਨੂੰ ਇਹੀ ਕਹੂੰਗਾ, ਜਦੋਂ ਜਦੋਂ ਵੀ ਅਸੀਂ ਕਿਸੇ ਫੰਕਸ਼ਨ 'ਤੇ ਇਕੱਠੇ ਹੁੰਦੇ ਸੀਗੇ, ਤੁਹਾਡਾ ਵੀ ਸਵਾਲ ਇਹੀ ਹੁੰਦਾ ਸੀ ਕਿ ਪੁਲ ਦਾ ਕੀ ਬਣੇਗਾ, ਤੁਸੀਂ ਲਾਰੇ ਲਾ ਰਹੇ ਹੋ, ਪਿਛਲੀਆਂ ਸਰਕਾਰਾਂ ਲਾਰੇ ਲਾਉਂਦੀਆਂ ਚਲੀ ਗਈਆਂ, ਇਹ ਨਾ ਹੋਵੇ ਕਿ ਇਹ 5 ਸਾਲ ਨਿਕਲ ਜਾਣ। ਔਰ ਮੈਂ ਤੁਹਾਨੂੰ ਹਰ ਵਾਰੀ ਇਹੀ ਕਹਿੰਦਾ ਸੀਗਾ ਕਿ ਉਹ ਦਿਨ ਦੂਰ ਨਹੀਂ ਜਿਸ ਦਿਨ ਅਸੀਂ ਆਪ ਆ ਕੇ ਪੁਲ ਦਾ ਸ਼ੁਭਾਰੰਭ ਕਰਾਂਗੇ ਔਰ ਲੋਕਾਂ ਦੀ ਸੋਚ ਤੇ, ਜੋ ਅਸੀਂ ਲੋਕਾਂ ਦੀ ਸੋਚ ਆ, ਉਸ ਤੇ ਪਹਿਰਾ ਦੇਵਾਂਗੇ। ਔਰ ਤਕਰੀਬਨ ਮੇਰੀ ਆਸ ਜਿਹੜੀ ਸੀਗੀ, ਜੋ ਮੈਂ ਆਪਣੇ ਕੌਨਫੀਡੈਂਸ ਨਾਲ ਕਹਿੰਦਾ ਸੀਗਾ, ਅੱਜ ਮੈਂ ਪੂਰਨ ਕਰ ਦਿੱਤਾ। ਤਕਰੀਬਨ ਜਿਹੜੇ 5 ਸਾਲ ਦਾ ਪੁਲ ਬੰਦ ਪਿਆ ਸੀ, ਉਹਦੇ ਐਸਟੀਮੇਟ ਬਣਵਾ ਕੇ, ਵਰਕ ਆਰਡਰ ਦਵਾ ਕੇ ਤਕਰੀਬਨ 8 ਕਰੋੜ 62 ਲੱਖ ਦੀ ਲਾਗਤ ਦੇ ਨਾਲ ਇਹ ਪੁਲ ਬਣਨ ਜਾ ਰਿਹਾ। ਅੱਜ ਅਸੀਂ ਸ਼ੁਭਾਰੰਭ ਕਰਤਾ ਇਹਨੂੰ ਤੋੜ ਕੇ, ਤੇ ਜਿਸ ਦਿਨ ਮੇਰਾ ਮਨ ਹੋਏਗਾ ਕਿ ਇਹਦਾ ਜਿਸ ਦਿਨ ਸਟੋਨ ਰੱਖਾਂਗੇ, ਉਸ ਦਿਨ ਸੀਐਮ ਸਾਹਿਬ ਨੂੰ ਬੁਲਾਵਾਂਗੇ, ਅਸੀਂ ਇਨਵਾਈਟ ਕਰਾਂਗੇ। ਔਰ ਇਹ 9 ਮਹੀਨੇ ਦੇ ਟਾਈਮ ਦੇ ਵਿੱਚ ਤਿਆਰ ਹੋਣਾ, 9 ਮਹੀਨੇ ਦੇ ਵਿੱਚ ਲੋਕਾਂ ਦੇ ਹਵਾਲੇ ਕਰ ਦਿਆਂਗੇ।
ਸੋ ਇਹ ਸਨ ਚੌਧਰੀ ਮਦਨ ਲਾਲ ਬੱਗਾ, ਜਿਨ੍ਹਾਂ ਨੇ ਕਿਹਾ ਕਿ ਕੋਈ ਲਾਰਾ ਨਹੀਂ, ਕੋਈ ਲੱਪਾ ਨਹੀਂ। 5 ਸਾਲ ਤੋਂ ਪਹਿਲਾਂ ਹੀ ਇਹ ਪੁਲ ਅੱਧ ਪਚੱਧਾ ਸੀਗਾ, ਬੰਦ ਪਿਆ ਸੀਗਾ, ਸਿਰਫ ਟੂ ਵੀਲਰ ਲੰਘ ਰਹੇ ਸੀਗੇ, ਸਹੀ ਤਰ੍ਹਾਂ ਫੋਰ ਵੀਲਰ ਲੰਘ ਨਹੀਂ ਪਾ ਰਹੇ ਸੀਗੇ ਕਈ ਸਾਲਾਂ ਤੋਂ ਬਾਅਦ, ਕਿਉਂਕਿ ਬਹੁਤ ਸਾਲਾਂ ਪੁਰਾਣਾ ਇਹ ਪੁਲ ਸੀਗਾ। ਅੰਗਰੇਜ਼ਾਂ ਟਾਈਮ ਦਾ ਇਹਨੂੰ ਪੁਲ ਕਿਹਾ ਜਾਂਦਾ ਸੀਗਾ। ਬੁੱਢੇ ਦਰਿਆ ਦੇ ਉੱਪਰ ਬਣਿਆ ਹੋਇਆ ਚਾਂਦ ਸਿਨੇਮੇ ਦੇ ਕੋਲ, ਤੇ ਲੁਧਿਆਣੇ ਦੀ ਜਿਹੜੀ ਜਲੰਧਰ ਬਾਈਪਾਸ ਵੱਲੋਂ ਐਂਟਰੀ ਹੈ, ਉਹਦਾ ਇਹ ਮੁੱਖ ਇਹ ਐਂਟਰੈਂਸ ਜਿਹੜਾ ਸੀਗਾ, ਇਹ ਪੁਲ ਸੀਗਾ। ਸੋ ਹੁਣ ਇਹਤੇ ਟੱਕ ਲਾ ਦਿੱਤਾ ਗਿਆ, ਇਹਦੀ ਪਟਾਈ ਸ਼ੁਰੂ ਹੋ ਗਈ ਹੈ ਤੇ ਉਮੀਦ ਜਤਾਈ ਜਾ ਰਹੀ ਹੈ ਕਿ 8.5 ਕਰੋੜ ਰੁਪਏ ਦੇ ਨਾਲ ਤਕਰੀਬਨ ਲਾਗਤ ਦੇ ਨਾਲ ਜੋ ਇਹ ਪੁਲ ਹੈ, ਇਹ ਰੈਨੋਵੇਟ ਹੋਊਗਾ ਸਰ, ਦੁਬਾਰਾ ਬਣਾਇਆ ਜਾਊਗਾ। ਚਾਹੇ ਹੁਣ ਥੋੜੀ ਜਿਹੀ ਟ੍ਰੈਫਿਕ ਦੀ ਸਮੱਸਿਆ ਜ਼ਰੂਰ ਆਸ-ਪਾਸ ਦੇ ਜਿਹੜੇ ਕਮਿਊਟ ਕਰਨ ਵਾਲੇ ਲੋਕ ਨੇ, ਉਹਨੂੰ ਦੇਖਣ ਨੂੰ ਮਿਲੂਗੀ, ਲੇਕਿਨ ਕਹਿੰਦੇ ਦੇਰ ਆਏ ਦਰੁਸਤ ਆਏ। ਜੇਕਰ 9 ਮਹੀਨਿਆਂ ਦੇ ਟਾਈਮ ਫਰੇਮ ਦੇ ਵਿੱਚ ਜੋ ਕਮਿਟਮੈਂਟ ਕੀਤੀ ਗਈ ਹੈ, ਜੇਕਰ 9 ਮਹੀਨਿਆਂ ਦੇ ਟਾਈਮ ਫਰੇਮ ਦੇ ਵਿੱਚ ਇਹ ਪੂਰਾ ਪੁਲ ਤਿਆਰ ਹੁੰਦਾ ਹੈ, ਤਾਂ ਫਿਰ ਸ਼ਾਇਦ ਹੋਰ Ludhiana ਸ਼ਹਿਰ ਵਾਸੀਆਂ ਨਾਲੋਂ ਤੇ ਇੱਥੋਂ ਲੰਘਣ ਵਾਲਿਆਂ ਵਾਸਤੇ ਇਹਦੇ ਨਾਲੋਂ ਹੋਰ ਵਧੀਆ ਚੀਜ਼ ਹੋਰ ਕੋਈ ਨਹੀਂ ਹੋ ਸਕਦੀ। ਕੈਮਰਾਮੈਨ ਸੰਜੇ ਸੇਠੀਆ ਦੇ ਨਾਲ ਨਵਪ੍ਰੀਤ ਸਿੰਘ ਬੇਦੀ, Ludhiana Live ਨਿਊਜ਼।